ਹਾਂਜੀ ਕਿਸਾਨ ਵੀਰੋ, ਅੱਜ ਜਿਹੜੀ ਹੋ ਗਈ ਆ ਤਰੀਕ ਨੌਂ ਦਸੰਬਰ ਤੇ ਦੋ ਹਜ਼ਾਰ ਪੱਚੀ, ਤੇ ਨਾਲ ਨਾਲ ਹੀ ਆਪਣੇ ਮਟਰਾਂ ਦੇ ਨਾਲ ਆਲੂ ਦੀ ਵੀ ਪਟਾਈ ਚੱਲ ਰਹੀ ਆ। ਤੇ ਇਸ ਵਾਰ ਆਲੂ ਦੇ ਭਾਅ ਤੁਹਾਨੂੰ ਪਤਾ ਬਹੁਤ ਮੰਦੇ ਆ। ਤੇ ਆਲੂ ਆਂਦੇ ਨਹੀਂ ਆ ਕਿ ਜਿੱਦਾਂ ਸਿਆਣਿਆਂ ਦੀ ਕਹਾਵਤ ਆ ਵੀ ਆਲੂ ਆਲੂ ਵਾਲੀਆ ਵੀ ਬਣਾ ਦਿੰਦਾ, ਤੇ ਆਲੂ ਤੁਹਾਨੂੰ ਪਤਾ ਆ ਵੀ ਇਸ ਇਸ ਵਾਰ ਆਪਾਂ ਕੀ ਬਣੇ ਆ ਵੀ ਉੱਲੂ ਵੀ ਬਣ ਗਏ ਆ ਨਾਲ ਹੀ। ਤੇ ਇਸ ਕਰਕੇ ਆਲੂ ਜਿਹੜਾ ਵਾ ਇਹਦੀ ਮਾਰ ਜਿਹੜੀ ਤੁਹਾਨੂੰ ਪਤਾ ਹੀ ਆ ਵੀ ਕਦੇ ਕਤਾਈ ਝੱਲਣੀ ਵੀ ਪੈਂਦੀ ਆ ਸੀਜ਼ਨ ਤੇ, ਕਦੇ ਕਤਾਈ ਦੋ ਚਾਰ ਸਾਲ ਬਾਅਦ ਹੀ ਲੱਗਦਾ ਕਿਤੇ ਵੀ ਤੇਜ਼ੀ ਆਉਂਦੀ ਆ। ਤੇ ਇਹ ਚਲੋ ਸਮੇਂ ਦੀ ਸਮੇਂ ਦੇ ਹਿਸਾਬ ਨਾਲ ਚੱਲਣਾ ਹੀ ਪੈਂਦਾ ਵਾ, ਤੇਜ਼ੀ ਮੰਦੇ ਵੇਖਣੇ ਹੀ ਪੈਣੇ ਆ, ਤੇ ਕੋਈ ਗੱਲ ਨਹੀਂ ਬਾਕੀ। ਤੇ ਇਸ ਵਾਰ ਆਲੂ ਵੇਖੋ, ਜਦੋਂ ਆਲੂ ਵਧੀਆ ਤੇ ਭਾਅ ਮੰਦਾ, ਤੇ ਵਪਾਰੀ ਨੇ ਇਹਨੂੰ ਇਹਨੂੰ ਵੀ ਕੀੜੇ ਪਾਈ ਜਾਣੇ ਹੁੰਦੇ ਆ ਵੀ ਇਹ ਛੋਟਾ ਆ ਇਹ ਜਾਂ ਉਦਾਂ, ਜਾਂ ਵੇਖੋ ਕਿਸੇ ਬੈਗ 'ਚ ਵੀ ਨਾ ਕੋਈ ਹਰਿਆ ਆ ਤੇ ਵਧੀਆ ਆਲੂ ਆ। ਤੇ ਪਰ ਫਿਰ ਵੀ ਚਲੋ ਸਮਾਂ ਮਾੜਾ ਆ, ਜੋ ਸਮਾਂ ਮਾੜਾ ਹੋਵੇ ਤੇ ਕੀ ਕਹਿੰਦੇ ਹੁੰਦੇ ਆ ਵੀ ਆਪਾਂ ਵੇਖੋ ਵੀ ਭਰਤੀ ਜਿਹੜੀ ਆਪਾਂ ਇਹਨਾਂ ਨੂੰ ਕਰਕੇ ਦੇ ਰਹੇ ਆ, ਤਲਾਈ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਪੰਜਾਹ ਸੱਤ ਸੌ ਆਪਾਂ ਇਹਨਾਂ ਨੂੰ ਦੇ ਰਹੇ ਆ ਬੈਗ। ਤੇ ਜਦੋਂ ਆਲੂ ਆਪਾਂ ਲੈਣ ਜਾਂਦੇ ਤੇਜ਼ੀ ਹੋਵੇ ਤੇ ਇਹ ਸੰਤਾਲੀ ਕਿਲੋ ਆਪਾਂ ਨੂੰ ਮੰਡੀ ਦੇ ਵਿੱਚੋਂ ਦਿੰਦੇ ਆ ਬੈਗ। ਤੇ ਇਸ ਕਰਕੇ ਜ਼ਿਮੀਦਾਰ ਨੂੰ ਹੀ ਹਰ ਕੋਈ ਲੁੱਟਦਾ ਆ, ਤੇ ਵਪਾਰੀ ਤੇ ਤੁਹਾਨੂੰ ਪਤਾ ਆ ਉਹ ਸੰਤਾਲੀ ਕਿਲੋ ਵੀ ਦੇਵੇ ਤੇ ਆਪਾਂ ਨੂੰ ਮੰਡੀ ਚੋਂ ਲਿਆਉਣਾ ਹੀ ਪੈਂਦਾ ਵਾ। ਪਰ ਆਪਾਂ ਵੇਖੋ ਇੱਥੇ ਪੰਜਾਹ ਸੱਤ ਸੌ ਇਹਦੀ ਤਲਾਈ ਕਰ ਰਹੇ ਆ। ਤੇ ਬਾਕੀ ਚਲੋ ਸਮੇਂ ਮਾੜੇ ਚੰਗੇ ਆਉਂਦੇ ਰਹਿੰਦੇ ਆ, ਇਸ ਵਾਰ ਤੇ ਚਲੋ ਹੁਣ ਸਮਾਂ ਮੰਦਾ ਆ, ਚਲੋ ਕੋਈ ਨਹੀਂ, ਦੇਖ ਸਕਦੇ ਆ ਆਪਾਂ। ਤੇ ਨਾਲ ਦੇ ਨਾਲ ਆਪਣੇ ਕੋਲ ਗੱਡੀ ਵੀ ਆ ਗਈ ਆ ਲੋਡ ਕਰਨ ਵਾਸਤੇ, ਤੇ ਆਪਾਂ ਹੁਣ ਗੱਡੀ 'ਚ ਲੋਡ ਕਰਾਂਗੇ ਇਹਨਾਂ ਨੂੰ।